ਸਾਰਿਆਂ ਨੂੰ। ਇੱਕ ਆਪਣੇ ਪੰਜਾਬ ਦੇ ਵਿੱਚ ਦਲ ਦਿਲਜੀਤ ਦੁਸਾਂਝ ਦਾ ਬਹੁਤ ਜ਼ਿਆਦਾ ਮੁੱਦਾ ਭਖਿਆ ਹੋਇਆ ਹੈ, ਜਿਹੜਾ ਕਿ ਦਿਲਜੀਤ ਦੁਸਾਂਝ ਗਿਆ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ ਕਰੋੜ ਕੌਣ ਬਣੇਗਾ ਕਰੋੜਪਤੀ, ਤੇ ਉੱਥੇ ਉਸ ਦਿਲਜੀਤ ਦੁਸਾਂਝ ਨੇ ਸਿਰ ਇੱਕ ਨੀਵਾਂ ਕਰਕੇ ਵੀ ਉਹਦੇ ਪੈਰੀਂ ਹੱਥ ਲਗਾਇਆ। ਬੜਾ ਪੰਜਾਬੀਆਂ ਨੇ ਮੁੱਦਾ ਚੱਕ ਲਿਆ ਕਿ ਇਹ ਇਹਨਾਂ ਨੇ ਦਲਜੀਤ ਦਿਲਜੀਤ ਦੁਸਾਂਝ ਨੇ ਇੱਕ ਪੰਜਾਬੀਆਂ ਦੀ ਜਿਹੜੀ ਪੱਗ ਹੈ ਉਹ ਨੀਵੀਂ ਕਰਤੀ। ਬੜੇ ਰੋਲੇ ਰੌਲਾ ਪਾਈ ਜਾਂਦੇ ਨੇ ਬੇ ਮੈਂ ਤਾਂ ਇਹ ਸਾਰਿਆਂ ਨੂੰ ਕਹਿੰਦਾ ਵੀ ਇਹ ਬੇਤੁਕਾ ਰੌਲਾ ਪਾ ਰਹੇ ਨੇ ਪਾ ਰਹੇ ਨੇ ਕਿਉਂਕਿ ਇਹਨਾਂ ਨੂੰ ਹੋਰ ਮੁੱਦਾ ਕੋਈ ਇੱਥੇ ਆਉਂਦਾ ਨਹੀਂ। ਇਹ ਇਹੋ ਜਿਹੀ ਜਾਣੀ ਲੰਡੜ ਜਿਹੜੀ ਹੁੰਦੀ ਲੰਡੜ ਕਤੀੜਾਂ, ਇਹ ਉਹ ਨੇ। ਮੈਂ ਯਾਰ ਇੱਕ ਗੱਲ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਜਦੋਂ ਦਿਲਜੀਤ ਦੁਸਾਂਝ ਜਾ ਕੇ ਕੈਨੇਡਾ ਦੇ ਵਿੱਚ ਪੂਰੀ ਮਾਂ ਬੋਲੀ ਪੰਜਾਬੀ ਬੋਲਦਾ ਹੈ, ਪੰਜਾਬ ਦਾ ਨਾਮ ਗੱਜ ਵੱਜ ਕੇ ਲੈਂਦਾ ਉੱਥੇ ਵੀ ਆ ਗਏ ਪੰਜਾਬੀ ਉਹੀ, ਤਾਂ ਉਦੋਂ ਆਪਾਂ ਕਿਉਂ ਨਹੀਂ ਉਹਦੀ ਵਾਹ ਵਾਹ ਕਰਦੇ ਜਿਹੜੇ? ਕਿਉਂਕਿ ਹਾਂ, ਇਹ ਵੀ ਗੱਲ ਆਪਾਂ ਮੰਨਦੇ ਹਾਂ ਕਿ ਜਿਹੜਾ ਅਮਿਤਾਭ ਬੱਚਨ ਨੇ ਅਮਿਤਾਭ ਬੱਚਨ ਨੇ ਜਦੋਂ ਇੰਦਰਾ ਗਾਂਧੀ ਦੇ ਰੋ 'ਚ ਰੌਲਾ ਪਿਆ ਸੀ ਅਤੇ ਇਹ ਇਹਦੇ ਲਫ਼ਜ਼ ਹੈਗਾ ਸੀ ਵੀ ਹੁਣ ਖੂਨ ਦਾ ਬਦਲਾ ਖੂਨ ਲਵਾਂਗੇ, ਪਰ ਉਹ ਯਾਰ ਬੀਤਿਆ ਸਮਾਂ ਹੈਗਾ। ਉਹਦੇ ਵਿੱਚ ਤਾਂ ਜਦੋਂ ਕਾਊਂਟਰ ਦੇ ਕਾਊਂਟਰ ਦੇ ਵਿੱਚ ਜਦੋਂ ਟੇਬਲ ਟੋਕ ਹੋਈ ਤਾਂ ਉਹਦੇ ਵੀ ਦਿਲਜੀਤ ਦੁਸਾਂਝ ਨੇ ਆਪਣਾ ਪੰਜਾਬ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ। ਮੰਨ ਲਓ ਕਿਸੇ ਵੱਡੇ ਦੇ ਨਾਲ ਦਾ ਸਤਿਕਾਰ ਕਰਨਾ, ਅਤੇ ਉਸ ਜਦੋਂ ਮੰਚ 'ਤੇ ਗਿਆ ਤਾਂ ਇੱਕ ਸਰਦਾਰ ਬੰਦਾ, ਅਤੇ ਦੇਖੋ ਹੁਣ ਪੱਗ ਦੀ ਸ਼ਾਨ ਕਿੰਨੀ ਵਧੀ ਹੈ ਅਤੇ ਸਾਰੇ ਦੇਸ਼ਾਂ ਵਿਦੇਸ਼ਾਂ ਤੱਕ ਉਹ ਵੀਡੀਓ ਗਈ ਹੈ। ਕਿਉਂਕਿ ਅਮਿਤਾਭ ਬੱਚਨ ਦੇ ਸਾਹਮਣੇ ਬੈਠਣਾ ਕਿੱਡੀ ਵੱਡੀ ਗੱਲ ਹੈ ਨਾ। ਨਾਲੇ ਬੈਠਣਾ ਕੋਈ ਇਹ ਤਾਂ ਹੈ ਨਹੀਂ ਵੀ ਉੱਥੇ ਕੋਈ ਉਹ ਦੂਸਰੇ ਤਰ੍ਹਾਂ ਦਾ ਆਮ ਲੋਕਾਂ ਤਰ੍ਹਾਂ ਤਾਂ ਗਿਆ ਹੀ ਨਹੀਂ, ਇੱਕ ਵਧੀਆ ਜਿਵੇਂ ਕਹਿੰਦੇ ਨਾ ਇੱਕ ਮਹਿਮਾਨ ਦੇ ਤੌਰ 'ਤੇ ਗਿਆ। ਅਤੇ ਉਹਨੇ ਮੇਰੇ ਹਿਸਾਬ ਨਾਲ ਤਾਂ ਕੋਈ ਦਿਲਜੀਤ ਦੁਸਾਂਝ ਨੇ ਕੋਈ ਮਾੜਾ ਨਹੀਂ ਕੀਤਾ, ਪਰ ਇਹਨਾਂ ਜਿੰਨੇ ਜਿਹੜਾ ਜਿਸ ਹਿਸਾਬ ਨਾਲ ਆਪਾਂ ਮੁੱਦੇ ਚੱਕ ਰਹੇ ਹਾਂ, ਇਸ ਹਿਸਾਬ ਨਾਲ ਆਪਾਂ ਪੰਜਾਬ ਦੇ ਵਿੱਚ ਜਿਹੜੇ ਮੁੱਦੇ ਚੱਲ ਰਹੇ ਨੇ ਨਸ਼ਿਆਂ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ, ਜਿਹੜੇ ਡਾਂਗਾਂ ਮਾਰੀ ਜਾਂਦੀ ਪੁਲਿਸ ਪ੍ਰਸ਼ਾਸਨ ਵੱਲੋਂ ਸਰਕਾਰਾਂ ਦੇ ਕਹਿਣਾ 'ਤੇ, ਉਹਦੇ 'ਤੇ ਆਪਾਂ ਕਿਉਂ ਨਹੀਂ ਬੋਲਦੇ? ਬੇਤੁਕੀਆਂ ਗੱਲਾਂ ਕਰਕੇ ਉਹਨੇ ਸਿਰ ਝੁਕਾ ਤਾ ਜੀ, ਉਹਨੇ ਉਹ ਕਰਤਾ। ਜਦੋਂ ਸਿਰ ਯਾਰ ਆਪਣਾ ਤੇ ਚੱਕਿਆ ਵੀ ਤਾਂ ਉਸ ਬੰਦੇ ਨੇ ਹੈ। ਕਿੱਥੇ ਅੰਬਾਨੀਆਂ ਅਡਾਨੀਆਂ ਦੇ ਬੜੇ ਬੜੇ ਐਕਟਰ ਐਕਟਰਨੀਆਂ ਨੂੰ ਦੇ ਲੱਕ ਹਿਲਾ ਤੇ ਉਹਨੇ ਯਾਰ। ਉੱਥੇ ਲੋਕ ਮਿਲਣ ਨੂੰ ਤਰਸਦੇ ਸੀਗੇ ਜਦੋਂ ਦਿਲਜੀਤ ਦੁਸਾਂਝ ਦਾ ਹੋਇਆ ਨਾ ਉੱਥੇ ਪ੍ਰੋਗਰਾਮ ਹੋਇਆ ਜਿਹੜਾ ਅੰਬਾਨੀ ਅਡਾਨੀਆਂ ਦੇ, ਤੇ ਲੋਕ ਮਿਲਣ ਨੂੰ ਤਰਸਦੇ ਸੀਗੇ। ਉੱਥੇ ਜਾ ਕੇ ਧੁੰਮਾਂ ਪਾ ਕੇ ਆਇਆ ਪੰਜਾਬੀ ਉਹ, ਅਤੇ ਪੰਜਾਬੀ ਦੇ ਵਿੱਚ ਵੀ ਬੋਲ ਕੇ ਆਇਆ ਵੀ ਆ ਗਏ ਪੰਜਾਬੀ ਉਹ। ਉਦੋਂ ਵੀ ਆਪਣਾ ਪੰਜਾਬੀਆਂ ਦਾ ਨਾਮ ਉੱਚਾ ਹੋਇਆ। ਮੈਂ ਕਹਿੰਦਾ ਜੇਕਰ ਨਾਮ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ, ਪੰਜਾਬ ਦਾ ਨਾਮ ਕਿਤੇ ਜ਼ਿਕਰ ਹੋਇਆ, ਤਾਂ ਸਭ ਤੋਂ ਜ਼ਿਆਦਾ ਯੋਗਦਾਨ ਹੈ ਦਿਲਜੀਤ ਦੁਸਾਂਝ ਦਾ। ਇੱਕ ਗੱਲਾਂ ਹੋਰ ਵੀ ਇਹ ਵੀ ਚੱਲ ਰਹੀਆਂ ਨੇ ਕਿ ਜਿਸ ਤਰ੍ਹਾਂ ਨਾਲ ਜਿਸ ਹਿਸਾਬ ਨਾਲ ਗੁਰਦਾਸ ਮਾਨ ਨੇ ਮੰਨ ਲਓ ਇਸ ਤਰ੍ਹਾਂ ਗਰਦਾਰੀ ਕੋਈ ਕਹਿ ਲਓ ਵੀ ਆਪਦੇ ਹਿਸਾਬ ਨਾਲ ਜਿਵੇਂ ਤੁਹਾਡਾ ਦਿਲ ਕਰਦਾ ਵੀ ਉਸ ਤਰ੍ਹਾਂ ਵੀ ਅੱਜ ਉਹਨੂੰ ਕਿੱਥੇ ਸਟੇਜ 'ਤੇ ਕਿੱਥੇ ਪਹੁੰਚਾ ਤਾ। ਯਾਰ, ਉਹਦਾ ਆਪਦਾ ਕਰੀਅਰ ਹੈ, ਦਿਲਜੀਤ ਦੁਸਾਂਝ ਦਾ ਆਪਦਾ ਹੈ। ਮੰਨ ਲਓ ਇਹ ਮੇਰੇ ਹਿਸਾਬ ਨਾਲ ਤਾਂ ਜਿਹੜੀ ਮੁੱਦੇ 'ਤੇ ਆਪਾਂ ਗੱਲ ਕਰ ਰਹੇ ਹਾਂ, ਦਲ ਦਿਲਜੀਤ ਦੁਸਾਂਝ ਨੇ ਕੋਈ ਗਲਤੀ ਨਹੀਂ ਕੀਤੀ ਬਈ। ਪੱਗ ਨੂੰ, ਪੰਜਾਬੀਅਤ ਨੂੰ, ਮਾਂ ਬੋਲੀ ਪੰਜਾਬੀ, ਪੰਜਾਬੀ ਆ ਗਏ ਹੋਏ, ਕਿੱਥੇ ਕਿੱਥੇ ਲਫ਼ਜ਼ ਵਰਤੇ ਗਏ ਨੇ। ਉਹ ਕੈਨੇਡਾ ਦੇ ਵਿੱਚ ਪੰਜਾਬ ਵਰਗਾ ਮਾਹੌਲ ਬਣਾ ਤਾ ਦਿਲਜੀਤ ਦੁਸਾਂਝ ਨੇ। ਇਸ ਤੋਂ ਵੱਡਾ ਹੋਰ ਕਲਾਕਾਰ ਆਪਾਂ ਨੂੰ ਮਿਲ ਵੀ ਨਹੀਂ ਸਕਦਾ। ਐਵੇਂ ਨਾ ਆਪਾਂ ਲੰਡਰ ਕਤੀੜਾ ਬਣ ਜੀ ਕਰੀਏ, ਹੋਰ ਕੋਈ ਮੁੱਦਾ ਇੱਥੇ ਆਉਂਦਾ ਨਹੀਂ ਤੇ ਇੱਕ ਉਹਦੇ ਮਗਰ ਹੀ ਪੈ ਜਾਂਦੇ ਹਾਂ। ਆ ਪੰਜਾਬ ਦੀ ਜਿਹੜੀ ਚੰਡੀਗੜ੍ਹ ਦੀ ਯੂਨੀਵਰਸਿਟੀ, ਉਹ ਸੈਂਟਰ ਸਰਕਾਰ ਆਪਦੇ ਪੰਜਾਬ ਤੋਂ ਖੋਹ ਕੇ ਲੈ ਚਲੀ ਗਈ। ਉੱਥੇ ਆਪਾਂ ਨੂੰ ਚੁੱਪ ਰਹੋ, ਕਿਉਂਕਿ ਪਤਾ ਹੈ ਆਪਾਂ ਨੂੰ ਇਹਦੇ ਵਿੱਚ ਕੋਈ ਮਿਲਣਾ ਕੁਛ ਹੈ ਨਹੀਂ ਨਾ। ਜਿੱਥੇ ਆਪਾਂ ਜਾਣਾ ਉੱਥੇ ਤਾਂ ਆਪਾਂ, ਜਿੱਥੇ ਆਪਾਂ ਗੱਲ ਕਰਨੀ ਚਾਹੀਦੀ ਉੱਥੇ ਤਾਂ ਆਪਾਂ ਕਰਦੇ ਨਹੀਂ, ਹੋਰ ਬੇਤੁਕੀਆਂ ਗੱਲਾਂ ਕਰਕੇ ਨਾ ਉਹਦਾ ਮੂੰਹ ਦਾ ਨਾ ਸਿਰ ਦੀਆਂ। ਪਰ ਮੈਂ ਇਸ ਚੀਜ਼ ਨੂੰ ਇਹਦੀ ਨਿੰਦਿਆ ਕਰਦਾ ਵੀ ਲੈ ਗਲਤ ਸੋਚ ਵਾਲੇ ਬੰਦੇ ਨੇ ਜਿਹੜੇ ਇਸ ਚੀਜ਼ ਨੂੰ ਕਹਿ ਰਹੇ ਨੇ ਕਿ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਇਆ, ਵੀ ਇਹ ਚੀਜ਼ ਨਹੀਂ ਹੈ। ਜੇ ਉਹਨੇ ਪੱਗ ਦਾ ਨਾਂ ਰੋਸ਼ਨ ਕੀਤਾ ਵੀ ਹੈ, ਉਹ ਦੂਜੇ ਪਾਸੇ ਵੇਖੋ ਨਾ, ਉਹਨੇ ਕਿ ਪੰਜਾਬੀਆਂ ਨੂੰ ਪਹੁੰਚਾਇਆ ਕਿੱਥੇ ਤੱਕ ਹੈ। ਐਵੇਂ ਨਾ ਆਪਾਂ ਲੱਲੀ ਲੱਲੀਆਂ ਮਾਰੀ ਜਾਈਏ, ਧਿਆਨ ਰੱਖਿਆ ਕਰੋ।